ਐਕਟਿੰਗ ਕਰਦੇ ਕਰਦੇ ਸੱਚੀ ਲੜ ਪਏ ਕਲਾਕਾਰ। ਜੀ ਹਾਂ, ਇਹ ਕਹਾਣੀ ਅਸੀਂ ਨਹੀਂ ਸਗੋਂ ਅਨੀਤਾ ਦੇਵਗਨ ਨੇ ਸੁਣਾਈ ਹੈ। ਰੀਸੈਂਟਲੀ ਹੋਏ ਟ੍ਰੇਲਰ ਲਾਂਚ ਦੇ ਦੌਰਾਨ ਅਨੀਤਾ ਦੇਵਗਨ ਨੇ ਦੱਸਿਆ ਕਿ ਕਿਸ ਤਰ੍ਹਾਂ ਫਿਲਮ ਦੀ ਸ਼ੂਟਿੰਗ ਕਰਦੇ ਹੋਏ ਉਹ ਪੂਰਾ ਦਿਨ ਨਹੀਂ ਬੋਲਦੇ ਸੀ ਤੇ ਅਣਬਣ ਕਈ ਵਾਰੀ ਇਸ ਤਰ੍ਹਾਂ ਵੱਧ ਜਾਂਦੀ ਸੀ ਕਿ ਐਂ ਲੱਗਦਾ ਸੀ ਕਿ ਅਸੀਂ ਸੱਚੀ ਲੜੇ ਹੋਏ ਹਾਂ।
ਮੈਨੂੰ ਬਹੁਤ ਖੁਸ਼ੀ ਹੋਈ ਹੈ ਫਿਲਮ ਕਰਕੇ, ਉਮੀਦ ਨਾਲੋਂ ਜ਼ਿਆਦਾ ਤੁਹਾਡਾ ਭਰਵਾਂ ਹੁੰਗਾਰਾ ਮਿਲਿਆ ਔਰ ਇਹੀ ਵਜ੍ਹਾ ਹੈ ਕਿ ਅਸੀਂ ਜਦੋਂ ਇਹ ਸੈਕੰਡ ਪਾਰਟ ਬਣਾਇਆ, ਅਸੀਂ ਕੋਸ਼ਿਸ਼ ਕੀਤੀ ਕਿ ਬਹੁਤ ਹੀ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰੀਏ। ਸਾਰੀ ਟੀਮ ਜਦੋਂ ਅਸੀਂ ਫਿਲਮ ਨੂੰ ਕਰ ਰਹੇ ਸੀਗੇ ਤਾਂ ਸੱਚੀ ਮੁੱਚੀ ਬਹੁਤ ਸਾਰੇ ਦਿਨ ਇੰਜ ਦੇ ਵੀ ਲੰਘੇ ਜਦੋਂ ਇੱਕ ਦੂਸਰੇ ਦੇ ਵਿਰੁੱਧ ਅਸੀਂ ਕੁਝ ਸੀਨ ਜਿਹੜੇ ਉਹਨਾਂ ਨੂੰ ਫਿਲਮਾ ਰਹੇ ਸੀ ਤੇ ਪੂਰਾ ਪੂਰਾ ਦਿਨ ਅਸੀਂ ਇੱਕ ਦੂਸਰੇ ਨਾਲ ਬੋਲਦੇ ਵੀ ਨਹੀਂ ਸੀ। ਵੈਸੇ ਵੀ ਨਾਰਮਲ ਸਾਨੂੰ ਇੰਝ ਹੀ ਲੱਗਦਾ ਸੀ ਵੀ ਇਹ ਸਾਹਮਣੇ ਦੁਸ਼ਮਣ ਧੜਾ ਖੜਾ ਹੈ। ਤੇ ਇੱਕ ਦਿਨ ਇੱਕ ਦਿਨ ਮੈਂ ਮਹਿਤਾਬ ਨੂੰ ਕਿਹਾ ਵੀ ਮੈਂ ਕਿਹਾ ਮਹਿਤਾਬ, ਇੰਝ ਲੱਗੀ ਜਾਂਦਾ ਜਿਵੇਂ ਆਪਾਂ ਇੱਕ ਦੂਜੇ ਦੇ ਦੁਸ਼ਮਣ ਜਿਹੇ ਹੋ ਗਏ ਆਪਣੀ ਫਿਲਮ ਕਰਦੇ ਆ। ਸੋ ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਕਿਸੇ ਫਿਲਮ ਨੂੰ ਕਰਦੇ ਹੋ, ਉਸ ਜਰਨੀ ਦੇ ਡਿਊਰਿੰਗ ਜਿਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਫੀਲ ਕਰਦੇ ਹੋ, ਜਿਹੜੀ ਮੁਹੱਬਤ, ਜਿਹੜੀ ਨਫ਼ਰਤ ਅਸੀਂ ਫੀਲ ਕੀਤੀ ਇਸ ਸੈਕੰਡ ਪਾਰਟ ਨੂੰ ਕਰਦੇ ਆ, ਉਹੀ ਫਿਲਮ ਦੇ ਵਿੱਚ ਤੁਹਾਨੂੰ ਦਿਸੂਗੀ, ਕਿਉਂਕਿ ਉਹ ਅਦਾਕਾਰੀ ਸਿਰਫ ਕੈਮਰੇ ਦੇ ਸਾਹਮਣੇ ਨਹੀਂ ਸੀ, ਉਹ ਇੰਨਾ ਕੁਝ ਜਜ਼ਬ ਹੋ ਗਿਆ ਸੀ, ਉਹ ਸਾਰੇ ਦੇ ਸਾਰੇ ਕਰੈਕਟਰ ਇੰਨੇ ਸਾਡੇ ਤੇ ਹਾਵੀ ਹੋ ਗਏ ਸੀ ਕਿ ਅਸੀਂ ਸੈੱਟ ਦੇ ਉੱਤੇ ਵੀ ਇਹ ਅਲੱਗ ਮੰਜਾ ਕੁਰਸੀਆਂ ਡਾਹ ਕੇ ਬੈਠਦੇ ਸੀ, ਅਸੀਂ ਅਲੱਗ ਬੈਠਦੇ ਸੀ। ਬਿਲਕੁਲ ਅਸੀਂ ਇੱਕ ਦੂਜੇ ਦੇ ਨਾਲ ਪਿਆਰ ਭਰੀਆਂ ਭਾਵਨਾਵਾਂ ਨਹੀਂ ਰੱਖੀਆਂ ਤੇ ਬਹੁਤ ਦੁਸ਼ਮਣੀ ਨਿਭਾਈ। ਉਹ ਦੁਸ਼ਮਣੀ ਤੁਸੀਂ ਸਕਰੀਨ ਤੇ ਵੀ ਵੇਖੋਗੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਅੱਛੀ ਲੱਗੂਗੀ। ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਇਸ ਵਾਰੀ ਦੀ ਜਿਹੜੀ ਫਿਲਮ ਹੈ, ਇਹਦੇ 'ਚ ਕੁਝ ਹੋਰ ਨਵੇਂ ਚਿਹਰੇ, ਸਾਡੇ ਪੰਜਾਬੀ ਇੰਡਸਟਰੀ ਦੇ ਹੋਰ ਖੂਬਸੂਰਤ ਕਲਾਕਾਰ ਜਿਹੜੇ ਨੇ, ਉਹ ਇਹਦਾ ਹਿੱਸਾ ਬਣੇ ਨੇ। ਮਲਕੀਤ ਰੌਣੀ ਜੀ, ਹਰਬੀ ਸੰਘਾ, ਰੂਪੀ ਮੈਮ, ਸੁਖਵਿੰਦਰ ਰਾਜ ਤੇ ਹੋਰ ਬੱਚੇ ਨੇ ਸਾਡੇ ਕੋਲ ਜਿਹੜੇ ਇਸ ਫਿਲਮ ਨੂੰ ਜਿਨ੍ਹਾਂ ਨੇ ਹੋਰ ਜ਼ਿਆਦਾ ਆਪਣੀ ਅਦਾਕਾਰੀ ਦੇ ਨਾਲ, ਆਪਣੀ ਪ੍ਰੈਜ਼ੈਂਸ ਦੇ ਨਾਲ ਰਿਚ ਕੀਤਾ। ਇਹ ਫਿਲਮ ਜਿਹੜੀ ਆ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਮਾਈਲਸਟੋਨ ਹੈ ਤੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਕਿ ਇਸ ਚੀਜ਼ ਨੂੰ ਫਿਰ ਅੱਗੇ ਕੰਟੀਨਿਊ ਕਰੀਏ।